ਦੋਸਤੋ, ਪੰਜਾਬ ਸਰਕਾਰ ਨੇ ਇੱਕ ਬਹੁਤ ਵੱਡਾ ਐਕਸ਼ਨ ਲਿਆ। ਜਿਹੜੇ ਪੰਜਾਬ ਦੇ ਵਿੱਚ ਭਿਖਾਰੀ ਭੀਖ ਮੰਗਦੇ ਆ ਨਾ, ਉਹਨਾਂ ਦੇ DNA test ਕਰਵਾ ਰਹੀ ਹੈ। ਕਾਰਨ ਬਹੁਤ ਵੱਡੇ ਹੈ, ਕਿਉਂਕਿ ਜਿਹੜੇ ਸੜਕਾਂ ਤੇ ਲੋਕ ਭੀਖ ਮੰਗਦੇ ਆ, ਉਹਨਾਂ ਕੋਲ ਤੁਸੀਂ ਅਕਸਰ ਹੀ ਵੇਖਿਆ ਹੋਣਾ ਵੀ ਬੱਚੇ ਚੱਕੇ ਹੁੰਦੇ ਆ, ਤੇ ਉਹ ਬੱਚੇ ਵੀ ਸਰਕਾਰ ਦਾ ਮੰਨਣਾ ਵੀ ਇਹ ਕਿਰਾਏ ਤੇ ਲੈ ਕੇ ਆਉਂਦੇ ਆ, ਕਿਉਂਕਿ ਉਹ ਜਿਹੜੇ ਬੱਚੇ ਹੁੰਦੇ ਆ, ਉਹਨਾਂ ਨੂੰ ਨਸ਼ਾ ਦਿੱਤਾ ਜਾਂਦਾ ਹੈ, ਜਿਸ ਕਰਕੇ ਉਹ ਬੱਚੇ ਬਿਲਕੁਲ ਨਹੀਂ ਰੋਂਦੇ, ਚੁੱਪਚਾਪ ਪਏ ਰਹਿੰਦੇ ਆ। ਤੇ ਦੋਸਤੋ, ਇਹਦੇ ਪਿੱਛੇ ਇੱਕ ਬਹੁਤ ਵੱਡਾ ਮਾਫੀਆ ਕੰਮ ਕਰਦਾ ਹੈ। ਜਿਹੜੇ ਬੱਚੇ ਹੁੰਦੇ ਆ, ਉਹ ਵੀ ਇਹਨਾਂ ਨੂੰ ਕਿਰਾਏ ਤੇ ਮਿਲਦੇ ਆ। ਕਿਰਾਏ ਤੇ 200-300 ਰੁਪਏ ਦਿਹਾੜੀ ਤੇ ਬੱਚੇ ਕਿਰਾਏ ਤੇ ਲਿਆ ਕੇ ਇਹ ਭੀਖ ਮੰਗਦੇ ਆ, ਤੇ ਅਸੀਂ ਇਮੋਸ਼ਨਲ ਹੋ ਕੇ ਇਹਨਾਂ ਨੂੰ ਪੈਸੇ ਦੇ ਦਿੰਦੇ ਆ। ਇੱਕ ਤਰ੍ਹਾਂ ਦਾ ਅਸੀਂ ਬੜ੍ਹਾਵਾ ਦੇ ਦਿੰਦੇ ਆ ਵੀ ਇਹ ਅੱਗੇ ਤੋਂ ਇਦਾਂ ਦੇ ਕੰਮ ਕਰਨ। ਤੇ ਦੂਸਰੀ ਗੱਲ, ਜਿਹੜੇ ਸੜਕਾਂ ਤੇ ਬੱਚੇ ਭੀਖ ਮੰਗਦੇ ਆ, ਸਰਕਾਰ ਦਾ ਮੰਨਣਾ ਹੈ ਵੀ ਉਹ ਜਿਹੜੇ ਬੱਚੇ ਹੁੰਦੇ ਆ, ਉਹ ਵੀ ਉਹਨਾਂ ਲੋਕਾਂ ਦੇ ਨਹੀਂ ਹੁੰਦੇ, ਉਹ ਵੀ ਅੱਗੇ ਦੀ ਅੱਗੇ ਕਿਡਨੈਪ ਕਰਕੇ ਧੱਕੇ ਨਾਲ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ। ਕਈ ਬੱਚਿਆਂ ਦੇ ਤਾਂ ਲੱਤਾਂ ਬਾਹਾਂ ਤੋੜ ਕੇ ਉਹਨਾਂ ਤੋਂ ਭੀਖ ਮੰਗਵਾਈ ਜਾਂਦੀ ਹੈ। ਤੇ ਇਹ ਸਰਕਾਰ ਦਾ ਇੱਕ ਬਹੁਤ ਵੱਡਾ ਐਕਸ਼ਨ ਹੈ, ਜਿਹਦੀ ਜਾਂਚ ਹੋਣੀ ਚਾਹੀਦੀ ਹੈ, ਕਿਉਂਕਿ ਭਿਖਾਰੀਆਂ ਦੀ ਗਿਣਤੀ ਪੰਜਾਬ ਦੇ ਵਿੱਚ ਬਹੁਤ ਵੱਧ ਰਹੀ ਹੈ। ਤੇ ਸਰਕਾਰ ਇਹਨਾਂ ਸਾਰਿਆਂ ਦਾ DNA test ਕਰਵਾ ਰਹੀ ਹੈ ਵੀ ਇਹ ਕਿੱਥੋਂ ਆਏ ਨੇ ਤੇ ਬੱਚੇ ਕਿੱਥੋਂ ਦੇ ਰਹਿਣ ਵਾਲੇ ਆ। ਸਾਰਿਆਂ ਦਾ DNA test ਹੋਣ ਤੋਂ ਬਾਅਦ ਖੁਲਾਸੇ ਹੋ ਜਾਣੇ ਆ। ਬਾਕੀ ਤੁਸੀਂ ਸਰਕਾਰ ਦੇ ਇਸ ਐਕਸ਼ਨ ਨੂੰ ਕਿਵੇਂ ਮੰਨਦੇ ਹੋ, ਦੱਸਿਓ ਜਰੂਰ ਕਮੈਂਟ ਕਰਕੇ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ।